ਪੰਜਾਬ ਦੇ ਲੋਕਾਂ ਨੂੰ ਕਹਿਣੀ ਚਾਹੁੰਦਾ, ਉਹ ਇਹ ਹੈ ਵੀ ਥੋੜ੍ਹਾ ਜਿਹਾ ਸੋਚਿਓ ਜ਼ਰੂਰ ਵੀ ਕੱਲ੍ਹ ਨੂੰ ਜੇ ਕਿਸੇ ਨੇ ਹੋਰ ਬੰਦਾ ਮਾਰਤਾ ਤੇ ਉਹਨੇ ਇਹੀ ਕਹਿਣਾ ਵੀ ਮੈਂ ਤਾਂ ਯੋਧਾ, ਮੈਂ ਤਾਂ ਕੁਰਬਾਨੀ ਕੀਤੀ ਹੈ, ਵੀ ਮੈਨੂੰ ਵੀ ਟਿਕਟ ਦਿਓ, ਮੈਂ ਵੀ ਐਮਐਲਏ ਬਣਨਾ। ਫਿਰ ਬਰਦਾਸ਼ਤ ਕਰੋਗੇ? ਕਰੋਗੇ ਬਰਦਾਸ਼ਤ? ਇੱਥੇ ਬਥੇਰੇ ਮਲੰਗ ਤੁਰੇ ਫਿਰਦੇ ਆ, ਜਿਹੜਾ ਮਰਜ਼ੀ ਇਹਨੂੰ ਫੜ ਕੇ ਮਾਰ ਦੇਵੇ ਤੇ ਉਹਨੇ ਮਾਰ ਕੇ ਇਹੀ ਕਹਿਣਾ ਮੈਂ ਯੋਧਾ, ਮੈਂ ਕੁਰਬਾਨੀ ਕੀਤੀ ਹੈ, ਮੈਨੂੰ ਟਿਕਟ ਦਿਓ। ਫਿਰ ਟਿਕਟ ਦਿਓ ਤੁਸੀਂ। ਮਤਲਬ ਇਹ ਉਹ ਲੋਕ ਨੇ ਜਿਹੜੀ ਸਾਫ ਸੁਥਰੀ ਰਾਜਨੀਤੀ ਨੂੰ ਖਤਮ ਕਰ ਦੇਣਗੇ। ਇਹਨਾਂ ਦੇ ਵਿੱਚ ਇਹ ਸਾਰੇ ਰਲੇ ਮਿਲੇ ਆ ਜੀ, ਭਾਵੇਂ ਅਕਾਲੀ ਹੋਣ, ਕਾਂਗਰਸੀ ਹੋਣ, ਮਾਨਦਲੀ ਹੋਣ, ਬਾਦਲ ਕੇ ਹੋਣ, ਮੂਤਪਾਲ ਦਾ ਪਰਿਵਾਰ ਹੋਵੇ, ਇਹ ਸਾਰੇ ਰਲੇ ਮਿਲੇ ਆ। ਇਹਨਾਂ ਦੀਆਂ ਜ਼ਮਾਨਤਾਂ ਹੋਣਗੀਆਂ ਜ਼ਬਤ ਤਰਨਤਾਰਨ ਜਿਮਨੀ ਚੋਣ ਦੇ ਵਿੱਚ। ਤੇ ਹੁਣ ਸੋਚਣਾ ਤੁਸੀਂ ਹੈ ਵੀ ਇਕੱਲੀ ਜ਼ਮਾਨਤ ਜ਼ਬਤ ਹੋਣੀ ਚਾਹੀਦੀ ਹੈ ਜਾਂ ਇਹਨਾਂ ਨਾਲ ਛਿੱਤਰ ਵੀ ਪੈਣੇ ਚਾਹੀਦੇ ਆ? ਕੀ ਇਹ ਪੈਮਾਨਾ ਕੋਈ ਰਾਜਨੀਤੀ ਦਾ ਵੀ ਜਿਹੜਾ ਬੰਦਾ ਵੱਧ ਬੰਦੇ ਮਾਰੂ ਉਹਨੂੰ ਟਿਕਟ ਮਿਲੇ, ਉਹ ਐਮਐਲਏ ਬਣੇ? ਜਿਹੜੇ ਪਹਿਲਾਂ ਇਦਾਂ ਦੀਆਂ ਕਰਤੂਤਾਂ ਕਰਕੇ ਐਮਐਲਏ ਬਣੇ ਨੇ, ਉਹਨਾਂ ਨੇ ਸਵਾਰਿਆ ਕੀ ਹੈ? ਕਿੰਨੇ ਵਾਰੀ ਐਮਪੀ ਬਣ ਗਿਆ ਸਿਮਰਨਜੀਤ ਮਾਨ, ਕੀ ਕਰਤਾ ਉਹਨੇ ਕੌਮ ਲਈ? ਸਰਬਜੀਤ ਬਣ ਗਿਆ, ਉਹਦੀ ਮਾਂ ਬਣ ਗਈ, ਉਹਦਾ ਪਿਓ ਬਣ ਗਿਆ, ਅੰਮ੍ਰਿਤਪਾਲ ਬਣ ਗਿਆ, ਕੀ ਕਰਤਾ ਪੰਜਾਬ ਲਈ? ਕੁਛ ਹੋਇਆ? ਗੁੰਡਾਗਰਦੀ ਵਧਾਉਣੀ ਹੈ, ਉਹ ਵਧਾ ਦੇਣਗੇ।